ਹਾਂਜੀ ਦੋਸਤੋ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਆਪਣੇ ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ ਸਾਡੇ ਪੇਜ ਤੇ ਉਹੀ ਵੀਡੀਓ ਹੋਣਗੀਆਂ ਜੋ ਤੁਸੀਂ ਆਪਣੇ ਮਾਵਾਂ, ਭੈਣਾਂ ਜਾਂ ਬੱਚਿਆਂ ਨਾਲ ਦੇਖ ਸਕਦੇ ਹੋ। ਸਾਡੀਆਂ ਵੀਡੀਓ ਹਮੇਸ਼ਾ ਤੁਹਾਨੂੰ ਇੱਕ ਚੰਗੀ ਸੇਧ ਦੇਣਗੀਆਂ। ਕਿਰਪਾ ਕਰਕੇ ਸਾਡੇ ਪੇਜ ਨੂੰ ਫੋਲੋ ਕਰ ਲਿਓ ਪਲੀਜ਼, ਇਹੀ ਬੇਨਤੀ ਹੈ ਬਈ। ਧੰਨਵਾਦ।
ਮਾਵਾਂ ਬੜੀਆਂ ਰੀਝਾਂ ਨਾਲ ਬੱਚੇ ਪਾਲਦੀਆਂ ਨੇ। ਇਹ ਬਹੁਤ ਔਖਾ ਹੁੰਦਾ ਵਾ 9 ਮਹੀਨੇ ਕੁੱਖ 'ਚ ਰੱਖਣਾ, ਤੱਤੀਆਂ ਠੰਡੀਆਂ ਥਾਵਾਂ ਤੋਂ ਬਚਾ ਕੇ ਰੱਖਣਾ, ਗਿੱਲਿਆਂ ਥਾਵਾਂ ਤੇ ਪੈ ਪੈ ਕੇ ਬੱਚੇ ਨੂੰ ਸੁੱਕਿਆਂ ਥਾਵਾਂ ਤੇ ਪਾਉਣਾ। ਇਹ ਕੋਈ ਐਡਾ, ਅੱਜ ਤਾਂ ਕੰਮ ਹੀ ਬੜਾ ਸੌਖਾ ਬੱਚੇ ਪਾਲਣੇ, ਪਹਿਲਾਂ ਥੋੜ੍ਹਾ ਐਡਾ ਸੌਖਾ ਕੰਮ ਸੀ। ਨਾ ਘਰਾਂ 'ਚ ਹੀਟਰ ਹੁੰਦੇ ਸੀ, ਨਾ ਘਰਾਂ ਦੇ ਵਿੱਚ ਐਦਾਂ ਦਾ ਅੱਜ ਵਰਗਾ ਸਾਧਨ ਸੀ। ਬੱਚੇ ਵੀ ਜ਼ਿਆਦੇ ਹੁੰਦੇ ਸੀ ਸੁੱਖ ਨਾਲ। ਇੱਕ ਨੂੰ ਨਵ੍ਹਾ ਕੇ ਹਟਦੀ ਸੀ ਮਾਂ, ਦੂਜਾ ਲਿਬੜ ਜਾਂਦਾ ਸੀ। ਹੁਣ ਤੇ ਇੱਕੋ ਹੁੰਦਾ, ਉਹਨੂੰ ਹੀ ਥੈਪੜ ਥੈਪੜ ਲਾਇਆ ਹੁੰਦਾ ਵੀ ਤੂੰ ਸੂਤਰ ਹੀ ਨਹੀਂ ਆਉਂਦਾ ਸਾਡੇ ਕੋਲ। ਪਿੱਛੋਂ ਦਾਦੀ ਬੋਲਦੀ ਹੈ, ਕਹਿੰਦੀ, ਮੈਂ ਚਾਰ ਪੰਜ ਪਾਲੇ ਆ, ਤੁਹਾਡੇ ਕੋਲ ਇੱਕ ਹੀ ਨਹੀਂ ਕੰਟਰੋਲ 'ਚ ਹੋ ਰਿਹਾ, ਉਹਦੇ ਤੁਹਾਡੇ ਡਾਇਪਰ ਨਹੀਂ ਪੂਰੇ ਹੋ ਰਹੇ। ਅਸੀਂ ਰਜਾਈਆਂ ਦੇ ਗਲਾਫ ਪਾੜ ਪਾੜ ਕੇ ਹੀ, ਪੋਤੜੇ ਬਣਾ ਬਣਾ ਕੇ, ਮਾਵਾਂ ਨੂੰ ਪਤਾ ਸਾਰਾ। ਤੋ ਫਿਰ ਵੀ ਉਹ ਬੱਚੇ ਪਾਲ ਗਈਆਂ ਮਾਵਾਂ। ਤੋ ਇਸ ਕਰਕੇ ਹਾਈਪਰ ਨਾ ਹੋ, ਜ਼ਮੀਨ ਨਾਲ ਜੁੜ ਕੇ, ਨਿਮਰਤਾ ਨਾਲ ਰਹਿ ਕੇ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਿਓ। ਮੇਰੇ ਕਹਿਣ